ਸਤਿਕਾਰਯੋਗ ਸਾਥੀਓ, ਦਰਸ਼ਨ ਖਟਕੜ ਹੋਰਾਂ ਦੇ ਬਾਰੇ ਵਿੱਚ, ਕਿਉਂਕਿ ਜੋ ਉਹਨਾਂ ਨਾਲ ਮੇਰਾ ਪ੍ਰਭਾਵ ਬਣਿਆ, ਉਹਦੇ ਬਾਰੇ ਗੱਲ ਕਰਾਂਗੀ ਕਿ ਅਸੀਂ ਬੀਏ ਵਿੱਚ ਪੜ੍ਹਦੇ, ਜਦੋਂ ਅਸੀਂ ਜੁਝਾਰਵਾਦੀ ਕਵਿਤਾ ਪੜ੍ਹਦੇ ਹੁੰਦੇ ਤੇ ਉਹਨਾਂ ਵਿੱਚ ਦਰਸ਼ਨ ਖਟਕੜ ਹੋਰਾਂ ਦਾ ਨਾਂ ਆਉਂਦਾ ਸੀ। ਤੇ ਮੈਂ ਇਹਨਾਂ ਨੂੰ ਜੁਝਾਰਵਾਦੀ ਕਵੀ ਦੇ ਤੌਰ ਤੇ ਜਾਣਦੀ ਸੀ। ਜਦੋਂ ਮੇਰੀ ਅੰਗੇਜਮੈਂਟ ਹੋਈ ਤੇ ਮੇਰੇ ਜੀਵਨ ਸਾਥੀ ਰਵਿੰਦਰ ਪਟਿਆਲਾ ਮੈਨੂੰ ਦੇਸ਼ ਭਗਤ ਯਾਦਗਾਰੀ ਹਾਲ ਇੱਕ ਸੈਮੀਨਾਰ ਤੇ ਲੈ ਕੇ ਗਏ। ਜਦੋਂ ਅਸੀਂ ਸੈਮੀਨਾਰ ਤੇ ਜਾਣਾ ਸੀ ਤੇ ਉਹ ਕਹਿੰਦੇ, ਤੈਨੂੰ ਨਾ ਬੱਸ ਸਟੈਂਡ ਤੋਂ ਇੱਕ ਆਂਟੀ ਤੇ ਇੱਕ ਉਹਨਾਂ ਦੀ ਬੇਟੀ ਮਿਲੇਗੀ ਤੇ ਉਹਨਾਂ ਦੇ ਨਾਲ ਤੂੰ ਜਲੰਧਰ ਪਹੁੰਚਣਾ ਹੈ। ਉਹ ਆਂਟੀ ਕੌਣ ਸੀ? ਅਰੁਣੇਸ਼ਵਰ ਤੇ ਨਾਲ ਰੂਪ। ਉਹ ਦੋਨੋਂ ਮੈਨੂੰ ਮਿਲੇ ਤੇ ਜਦੋਂ ਅਸੀਂ ਜਲੰਧਰ ਪਹੁੰਚੇ ਤੇ ਉੱਥੇ ਖਟਕੜ ਹੋਰੀਂ ਜਦੋਂ ਮਿਲਦੇ ਨੇ ਤੇ ਇਹਨਾਂ ਨੂੰ ਇੱਕ ਸਾਥੀ ਨੇ ਕਿਹਾ, ਆਓ ਦਰਸ਼ਨ ਖਟਕੜ ਜੀ। ਤੇ ਮੈਂ ਆਂਟੀ ਨੂੰ ਪੁੱਛਿਆ, ਮੈਂ ਕਿਹਾ, ਆਂਟੀ, ਇਹ ਦਰਸ਼ਨ ਖਟਕੜ ਉਹ ਤਾਂ ਨਹੀਂ ਜਿਹੜੇ ਕਵੀ ਨੇ? ਕਹਿੰਦੇ, ਹਾਂ, ਇਹ ਉਹੀ ਨੇ ਜਿਹੜੇ ਕਵੀ ਨੇ। ਤੇ ਪਹਿਲੀ ਵਾਰੀ ਫਿਰ ਜਦੋਂ ਮੈਂ ਇਹਨਾਂ ਦੇ ਨਾਲ ਗੱਲ ਕੀਤੀ, ਮੈਂ ਕਿਹਾ, ਸਰ, ਮੈਂ ਤੁਹਾਨੂੰ ਪੜ੍ਹਿਆ ਹੋਇਆ। ਤੇ ਹੱਸ ਪਏ, ਕਹਿੰਦੇ, ਕਿੰਨਾ ਕੁ ਪੜ੍ਹਿਆ ਹੋਇਆ? ਤੇ ਉਸ ਤੋਂ ਬਾਅਦ ਮੇਰਾ ਵਿਆਹ ਹੋ ਗਿਆ। ਇੱਕ ਘਟਨਾ ਮੈਂ ਸਾਂਝੀ ਕਰਨੀ ਚਾਹਾਂਗੀ। ਉਹ ਇਹ ਹੈ ਕਿ ਮੇਰੇ ਜੀਵਨ ਸਾਥੀ ਵੀ ਇਸ ਮੂਮੈਂਟ ਵਿੱਚ ਹੋਣ ਕਰਕੇ ਘਰ ਦੇ ਵਿੱਚ ਕਾਫੀ ਵਿਰੋਧ ਹੋਇਆ ਤੇ ਸਾਨੂੰ ਘਰੋਂ ਨਿਕਲਣਾ ਪਿਆ। ਜਦੋਂ ਅਸੀਂ ਘਰੋਂ ਨਿਕਲਣ ਲੱਗੇ ਤੇ ਮੈਂ ਆਪਣੇ ਜੀਵਨ ਸਾਥੀ ਨੂੰ ਕਿਹਾ ਵੀ ਮੈਂ, ਕਿਉਂਕਿ ਵਿਆਹ ਨੂੰ ਥੋੜਾ ਚਿਰ ਹੀ ਹੋਇਆ ਸੀ, 3-4 ਮਹੀਨੇ ਹੀ, ਵੀ ਮੈਂ ਆਪਣੇ ਪੇਕੇ ਚਲੀ ਜਾਂਦੀ ਹਾਂ। ਕਹਿੰਦੇ, ਨਹੀਂ, ਪੇਕੇ ਨਹੀਂ ਜਾਣਾ, ਆਪ ਇੱਥੇ ਮੈਂ ਤੈਨੂੰ ਲੈ ਕੇ ਜਾਵਾਂਗਾ ਜਿਹੜੇ ਮੇਰੇ ਗੁਰੂ ਜੀ ਨੇ। ਜਦੋਂ ਮੈਂ ਘਰ ਗਈ ਤੇ ਮੈਂ ਕਿਹਾ, ਇਹ ਤਾਂ ਕਵੀ ਨੇ, ਉਹੀ ਕਵੀ ਜਿਹੜੇ ਮੈਨੂੰ ਜਲੰਧਰ ਮਿਲੇ ਸੀ। ਤੇ ਉਸ ਟਾਈਮ ਖਟਕੜ ਹੋਰੀਂ ਕਿਸੇ ਮੀਟਿੰਗ ਤੇ ਜਾਣ ਲਈ ਤਿਆਰ ਸਨ, ਬਸ ਇੰਨਾ ਕੁ ਮਿਲ ਕੇ ਤੁਸੀਂ ਉੱਥੇ ਰਹਿਣਾ ਤੇ ਚਲੇ ਗਏ। 15 ਦਿਨ ਤੱਕ ਇਹਨਾਂ ਦਾ ਕੋਈ ਪਤਾ ਨਹੀਂ ਕਿੱਥੇ ਰਹੇ ਨੇ, ਕੀ ਹੈ ਕੀ ਨਹੀਂ। ਮੈਂ ਜਿਹੜੀ ਇਸ ਗੱਲ ਨੂੰ ਤਵੱਜੋ ਦੇਵਾਂਗੀ ਕਿ ਜਿੰਨੇ ਵੀ ਸਾਥੀ ਮੂਵਮੈਂਟ ਦੇ ਵਿੱਚ ਹੈਗੇ ਨੇ, ਉਹਨਾਂ ਮੂਵਮੈਂਟ ਦੇ ਵਿੱਚ ਉਹਨਾਂ ਦੀਆਂ ਪਤਨੀਆਂ ਦਾ ਜਿਹੜਾ ਰੋਲ ਹੁੰਦਾ ਹੈ ਨਾ, ਉਹ ਬੜਾ ਕਮਾਲ ਦਾ ਹੁੰਦਾ ਹੈ। ਤੇ ਮੇਰੇ ਮਨ ਦੇ ਵਿੱਚ ਇੱਕ ਘਰੋਂ ਵੀ ਪ੍ਰੈਸ਼ਰ ਪੈ ਰਿਹਾ ਸੀ ਤੇ ਮੈਂ ਬੜੀ ਅਪਸੈਟ ਸੀ ਉਸ ਸਮੇਂ। ਤੇ ਜੇਕਰ ਮੈਨੂੰ ਅਰੁਣੇਸ਼ਵਰ ਆਂਟੀ ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਨਾ ਦੱਸਦੀ, ਮੈਂ ਪਹਿਲੀ ਵਾਰੀ ਇਸ ਪਰਿਵਾਰ ਕੋਲੋਂ ਸੁਣਿਆ ਸੀ ਕਿ ਕੁੱਲ ਵਕਤੀ ਬੰਦਾ ਕਿਹੜਾ ਹੁੰਦਾ ਤੇ ਉਹਨੂੰ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਹ ਮੈਨੂੰ ਇਹਨਾਂ ਦੀ ਧਰਮ ਪਤਨੀ ਅਰੁਣੇਸ਼ਵਰ ਆਂਟੀ ਨੇ ਦੱਸਿਆ। ਤੇ ਮੈਂ ਉਹਨਾਂ ਨੂੰ ਸਵਾਲ ਕੀਤਾ, ਜਿਹੜਾ ਮੇਰੇ ਲਈ ਬਹੁਤ ਮਹੱਤਵਪੂਰਨ ਹੈ, ਜਿਹਨੇ ਮੇਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਮੈਂ ਕਿਹਾ, ਆਂਟੀ, ਤੁਸੀਂ ਬੱਚੇ ਵੀ ਸਾਂਭਦੇ ਹੋ, ਘਰ ਦਾ ਵੀ ਕੰਮ ਕਰਦੇ ਹੋ ਤੇ ਨੌਕਰੀ ਵੀ ਕਰਦੇ ਹੋ ਤੇ ਸਾਰਾ ਕੁਝ ਦੇਖਦੇ ਹੋ। ਉਹ ਕਵੀ ਜਨ ਆਉਂਦੇ ਨੇ, 15 ਦਿਨਾਂ ਬਾਅਦ ਆਏ ਤੇ ਰਾਤ ਕੱਟੀ ਤੇ ਚਲੇ ਗਏ, ਤੁਸੀਂ ਕਦੇ ਵੀ ਉਹਨਾਂ ਨੂੰ ਰੋਕਦੇ? ਉਹ ਕਹਿੰਦੇ, ਉਹਨਾਂ ਨੇ ਮੈਨੂੰ ਬੈਠ ਕੇ ਕਿਹਾ, ਕਹਿੰਦੇ, ਅਰਵਿੰਦਰ, ਤੂੰ ਵੀ ਉਹ ਲਾਈਨ 'ਚ ਲੰਘਣਾ ਆ, ਤੂੰ ਕਦੀ ਵੀ ਰਵਿੰਦਰ ਨੂੰ ਨਾ ਰੋਕੀ। ਇਹ ਗੱਲਾਂ ਮੈਂ ਖਟਕੜ ਹੋਰਾਂ ਤੋਂ ਸਿੱਖੀਆਂ ਨੇ। ਤੇ ਕਿਉਂਕਿ ਉਹਨਾਂ ਨੇ ਖਟਕੜ ਹੋਰਾਂ ਇਹ ਵੀ ਇੱਕ ਪਤੀ ਹੀ ਸਨ, ਉਹਨਾਂ ਵਾਸਤੇ ਟੀਚਰ ਹੀ ਸਨ। ਜਿਹੜੀ ਸੁਖਵਿੰਦਰ ਪੱਪੀ ਹੋਰੀ ਗੱਲ ਕਰਕੇ ਗਏ ਨੇ ਕਿ ਇਹਨਾਂ ਨੂੰ ਆਪਣੀ ਜ਼ਿੰਦਗੀ ਦੀ ਬਾਰੇ ਯਾਦਾਂ ਲਿਖਣੀਆਂ ਚਾਹੀਦੀਆਂ ਨੇ। ਤੇ ਆਂਟੀ ਉਸ ਟਾਈਮ ਬਿਮਾਰ ਸੀ ਵਿਚਾਰੇ, ਹੱਥ ਨਹੀਂ ਸੀ ਚੱਲਦਾ, ਤੇ ਉਹ ਕਈ ਵਾਰੀ ਕੋਸ਼ਿਸ਼ ਕਰਦੇ ਕਿ ਮੈਂ ਇਹਨਾਂ ਦੀਆਂ ਕੁਝ ਯਾਦਾਂ ਲਿਖਾਂ। ਤੇ ਜਦੋਂ ਅਰਸ਼ੀ ਦੀ ਮੌਤ ਹੁੰਦੀ ਆ, ਖਟਕੜ ਹੋਰੀ ਉਦੋਂ ਹੀ ਇਸੇ ਮੀਟਿੰਗ ਤੇ ਸੀਗੇ। ਆਂਟੀ ਘਰ ਬਿਮਾਰ ਨੇ, ਆਂਟੀ ਦੀ ਕਿਸੇ ਦੀ ਡਿਊਟੀ ਲਾ ਕੇ ਗਏ ਨੇ। ਅਰਸ਼ੀ ਜਿਹੜਾ ਹੈਗਾ ਅੱਧੇ 10 ਵਜੇ ਆਪਣੇ ਦੋਸਤ ਦੇ ਨਾਲ ਜਾਂਦਾ, ਉਹ ਆਪਣੀ ਮੰਮੀ ਨੂੰ ਇੰਨਾ ਕਹਿ ਕੇ ਚਲਾ ਜਾਂਦਾ ਕਿ ਮੈਂ ਮੰਮੀ ਪਰੌਂਠੇ ਖਾਣ ਜਾ ਰਿਹਾ ਤੇ ਮੈਂ ਆਉਂਦਾ ਹਾਂ। ਅਰਸ਼ੀ ਦਾ ਐਕਸੀਡੈਂਟ ਹੋ ਜਾਂਦਾ, ਉਹਦੀ ਉੱਥੇ ਡੈਥ ਹੋ ਜਾਂਦੀ ਆ। ਉਹਦੇ ਮੋਬਾਈਲ 'ਚ ਜਿਹੜਾ ਪਹਿਲਾ ਨੰਬਰ ਸੇਵ ਕੀਤਾ ਅਰਵਿੰਦਰ ਦੇ ਨਾਂ ਤੇ, ਮੈਨੂੰ ਆਉਂਦਾ ਕਿ ਅਰਸ਼ੀ ਦੀ ਡੈਥ ਹੋ ਗਈ ਹੈ, ਪਰ ਘਰ ਦੇ ਬਾਹਰ ਦਰਵਾਜ਼ਾ ਨੂੰ ਲੋਕ ਲੱਗਿਆ ਹੋਇਆ ਤੇ ਖਟਕੜ ਹੋਰੀ ਕਿੱਥੇ ਨੇ? ਉਸ ਟਾਈਮ ਮੈਨੂੰ ਬੜੀ ਪਰੇਸ਼ਾਨੀ ਹੋਈ ਵੀ ਮੈਂ ਇੱਕਦਮ ਫੋਨ ਕਰਨਾ ਸ਼ੁਰੂ ਕੀਤਾ, ਖਟਕੜ ਹੋਰੀ ਦਾ ਫੋਨ ਨਹੀਂ ਸੀ ਮਿਲ ਰਿਹਾ। ਬਾਕੀ ਸਾਥੀਆਂ ਨੂੰ ਵੀ ਫੋਨ ਕੀਤਾ, ਚਲੋ ਇੱਕ ਸਾਥੀ ਦਾ ਫੋਨ ਮਿਲਿਆ, ਮੈਂ ਉਹਨਾਂ ਨੂੰ ਕਿਹਾ ਵੀ ਖਟਕੜ ਹੋਰਾਂ ਨੂੰ ਦੱਸ ਦਿਓ। ਆਂਟੀ ਵਿਚਾਰੇ, ਉਹਨਾਂ ਨੂੰ ਇੰਨਾ ਵੀ ਪਤਾ ਨਹੀਂ ਲੱਗਿਆ। ਸਵੇਰੇ ਉੱਠੇ, ਉਹ ਕਹਿੰਦੇ, ਦਰੀਆਂ ਦੇ ਕਾਹਦੇ ਵਿਛ ਰਹੀਆਂ ਨੇ? ਕਹਿੰਦੇ, ਖਟਕੜ ਹੋਰਾਂ ਨਾਲ ਗੱਲ ਕਰਵਾਓ, ਕਿੱਥੇ ਨੇ ਖਟਕੜ ਹੋਰੀ? ਅਸੀਂ ਉਹਨਾਂ ਨੂੰ ਨਹੀਂ ਸੀ ਦੱਸਿਆ। ਤੇ ਜਦੋਂ ਉੱਥੇ ਸੰਸਕਾਰ ਕਰਨ ਤੇ ਗਏ, ਉਹ ਬੀਬੀ, ਉਹਦਾ ਐਡਾ ਜਿਗਰਾ, ਜਿਹਦੇ ਪੁੱਤ ਦੀ ਮੌਤ ਹੋ ਗਈ ਹੋਵੇ, ਉਹ ਆਪਣੇ ਹੰਝੂ ਪੁੱਤ ਦੀ ਇੱਕ ਗੱਲ ਕਹਿ ਰਹੀ ਹੋਵੇ, ਤੁਸੀਂ ਇਹ ਦੇਖੋ, ਖਟਕੜ ਹੋਰਾਂ ਨੂੰ ਤਾਂ ਨਹੀਂ ਕੁਝ ਹੋਇਆ, ਉਹਨਾਂ ਨੇ ਤਾਂ ਜ਼ਿੰਦਗੀ ਦੇ ਬੜੇ ਕੰਮ ਕਰਨੇ, ਅਜੇ ਤਾਂ ਉਹਨਾਂ ਨੇ ਬਹੁਤ ਕੁਝ ਕਰਨਾ ਹੈ। ਉਹ ਬੀਬੀ ਇਹ ਗੱਲ ਬਾਰ-ਬਾਰ ਕਹਿ ਰਹੀ ਹੈ ਤੇ ਧੰਨ ਜਿਗਰਾ ਇਹਨਾਂ ਦਾ ਸੀ। ਅਪਸੈਟ ਹੋਏ, ਕਿਉਂਕਿ ਬੰਦਾ ਚਾਹੇ ਕਮਿਊਨਿਸਟ ਹੋਵੇ, ਚਾਹੇ ਕੋਈ ਕਵੀ ਹੋਵੇ, ਹੁੰਦਾ ਤੇ ਉਹ ਬੰਦਾ ਹੀ ਹੈ। ਕਾਫੀ ਭਾਵੁਕ ਹੋ ਜਾਂਦੇ ਨੇ, ਹੁਣ ਵੀ ਹੋ ਜਾਂਦੇ ਨੇ। ਜਦੋਂ ਵੀ ਇਹ ਭਾਵੁਕ ਹੁੰਦੇ ਨੇ ਤਾਂ ਇਹਨਾਂ ਦਾ ਇੱਕੋ ਹੀ ਸਹਾਰਾ ਹੁੰਦਾ ਹੈ, ਕਵਿਤਾ। ਇਹ ਕਵਿਤਾ ਲਿਖਦੇ ਨੇ, ਚਾਹੇ 11 ਵਜੇ ਲਿਖਣ, ਚਾਹੇ 12 ਵਜੇ ਲਿਖਣ, ਉਸ ਸਮੇਂ ਆ ਕੇ ਇਹ ਕਵਿਤਾ ਜਿਹੜੀ ਹੈ ਉਹ ਸਾਨੂੰ ਸੁਣਾਉਣਗੇ, ਫੋਨ ਉਸੇ ਟਾਈਮ ਕਰਨਗੇ। ਤੇ ਸਭ ਤੋਂ ਵੱਡੀ ਫਿਕਰਮੰਦੀ ਜਿਹੜੀ ਹੈ, ਅਕਸਰ ਮੇਰੇ ਨਾਲ ਗੱਲਾਂ ਕਰਦੇ ਨੇ, ਉਹ ਹੈਗੀ ਲਿਟਰੇਚਰ ਦੀ ਆ, ਜਿਹੜੀ ਹੈ ਇੱਥੇ ਫਿਕਰਮੰਦੀ ਜ਼ਾਹਰ ਕਰਕੇ ਵੀ ਗਏ ਨੇ। ਇਹਨਾਂ ਨੂੰ ਹਮੇਸ਼ਾ ਇਹੀ ਗੱਲ ਪੁੱਛਣਗੇ, ਤੁਹਾਡੀਆਂ ਲਿਟਰੇਰੀ ਸਭਾਵਾਂ।
ਕਰ ਕੀ ਰਹੀਆਂ ਨੇ? ਸਮਾਜ ਵਿੱਚ ਇੰਨਾ ਕੁਝ ਹੋ ਰਿਹਾ, ਸਮਾਜ ਉਸ ਦੇ ਬਾਰੇ ਵਿੱਚ ਕਿਉਂ ਚੁੱਪ ਨੇ? ਉਹ ਕਿਉਂ ਨਹੀਂ ਅਜਿਹਾ ਕੁਝ ਕਰ ਰਹੀਆਂ? ਤੇ ਮੇਰੇ ਇਹ ਇੱਕ ਸਾਹਿਤਿਕ ਗੁਰੂ ਵੀ ਨੇ। ਜਦੋਂ ਵੀ ਮੈਨੂੰ ਸਮਾਜ ਦੇ ਵਿੱਚ ਕੋਈ ਵੀ ਕਿਤਾਬ ਪੜ੍ਹਦਿਆਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ, ਇਹ ਜਿੱਥੇ ਮਰਜ਼ੀ ਹੋਣ, ਜੇ ਇਹਨਾਂ ਦਾ ਫੋਨ ਔਨ ਹੈਗਾ, ਮੈਂ ਇਹਨਾਂ ਨੂੰ ਫੋਨ ਕਰਕੇ ਪੁੱਛ ਲੈਂਦੀ ਹਾਂ ਤੇ ਵਕਤ ਵਕਤ ਤੇ ਜਾ ਕੇ ਮੈਂ ਇਹਨਾਂ ਦੇ ਨਾਲ ਇਹ ਕੁਝ ਡਿਸਕਸ ਕਰਦੀ ਰਹਿੰਦੀ ਹਾਂ। ਤੇ ਮੈਂ ਇਹੀ ਦੁਆ ਕਰਾਂਗੀ ਕਿ ਸਿਰਫ ਮੇਰੇ ਹੀ ਨਹੀਂ, ਮੇਰੇ ਸਟੂਡੈਂਟਾਂ ਨੂੰ ਜੇ ਕੋਈ ਕਵਿਤਾ, ਪਾਸ਼ ਦੀਆਂ ਕਵਿਤਾਵਾਂ ਕਈ ਨਹੀਂ ਸੀ ਸਮਝ ਆਈਆਂ, ਜਿਹੜੀ ਗੱਲ ਕਹੀ ਨਾ ਉਦਾਰਵਾਦੀ ਸੋਚ ਦੀ ਉਹਨਾਂ ਨੂੰ ਹੈਗੀ ਹੈ, ਕਦੇ ਨਹੀਂ ਦੇਖਦੇ ਵੀ ਇਹ ਕਿਹੜੀ ਜਥੇਬੰਦੀ ਦਾ ਹੈ, ਕਿੱਥੋਂ ਦਾ ਆ, ਇਹ ਕੌਣ ਹੈਗਾ। ਇਹਨਾਂ ਲਈ ਸਾਰੇ ਹੀ ਨੌਜਵਾਨ, ਉਹ ਨੌਜਵਾਨ ਇਹਨਾਂ ਨੂੰ ਦਿਖਦੇ ਨੇ ਜਿਨ੍ਹਾਂ ਨੇ ਸਮਾਜ ਨੂੰ ਇੱਕ ਨਵਾਂ ਰਸਤਾ ਦੇਣਾ ਹੁੰਦਾ ਆ। ਤੇ ਮੈਂ ਆਪਣੇ ਵਿਦਿਆਰਥੀਆਂ ਨੂੰ ਵੀ ਜੇ ਨਹੀਂ ਸਮਝ ਆਉਂਦੀ, ਕਾਮਰੇਡ ਦਾ ਗੱਲਾਂ ਜਿਹੜੀ ਕਵਿਤਾ ਸੀਗੀ ਉਹ ਨਹੀਂ ਸਮਝ ਆਈ ਸੀ, ਯੂਨੀਵਰਸਿਟੀਆਂ ਵਿੱਚ ਉਹਦੀ ਵਿਆਖਿਆ ਹੋਰ ਤਰ੍ਹਾਂ ਕੀਤੀ ਗਈ ਸੀ ਤੇ ਕਾਮਰੇਡ ਹੋਰਾਂ ਨੇ ਉਸ ਨੂੰ ਜਿਹੜੇ ਢੰਗ ਦੇ ਨਾਲ ਸਮਝਾਇਆ। ਤੇ ਇਹਨਾਂ ਦਾ ਇਹ ਜਿਹੜਾ ਵਧੀਆ ਕੰਮ ਹੈਗਾ ਹੈ ਨਾ, ਇਹ ਹਮੇਸ਼ਾ ਹੀ ਇਹ ਜਿੰਦਾ ਦਿਲੀ ਨਾਲ ਮਿਲਦੇ ਨੇ ਤੇ ਸਾਨੂੰ ਇੱਕ ਨਵੀਂ ਸਾਥ ਦਿੰਦੇ, ਸੇਧ ਦਿੰਦੇ ਨੇ। ਤੇ ਮੈਂ ਇਹੀ ਕਹਾਂਗੀ ਅਖੀਰ ਦੇ ਵਿੱਚ ਕਿ ਇੱਕ ਕਿਰਨ ਸਾਡੇ ਹਿੱਸੇ ਆਈ ਤੇ ਅਸੀਂ ਲੱਖ ਹਨੇਰੇ ਭੁੱਲੇ, ਇੱਕ ਮਿਲੀ ਸਾਨੂੰ ਬੂੰਦ ਸਵਾਤੀ ਤੇ ਅਸੀਂ ਸਾਗਰ ਬਣ ਕੇ ਡੁੱਲੇ। ਇੱਕ ਤਿਣਕਾ ਸਾਡੀ ਬੇੜੀ ਹੋਇਆ ਤੇ ਪਾਇਆ ਅਸੀਂ ਕਿਨਾਰਾ, ਇੱਕ ਹੁੰਗਾਰੇ ਦੇ ਲੱਗ ਕੇ ਸਾਡਾ ਹੋਇਆ ਪਾਰ ਉਤਾਰਾ। ਇੰਨਾ ਕੁਝ ਕਹਿੰਦੇ ਹੋਏ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ।